ਦੀ ਦੇਣ ਹੈ ਵੀ ਮੈਂ ਤੁਹਾਡੇ ਵਿੱਚ ਜਿਉਂਦਾ ਬੈਠਾ। ਹਾਲਾਤ ਇਹ ਨਹੀਂ ਸੀਗੇ ਵੀ ਮੈਂ ਜਿਉਂਦਾ ਰਹਿ ਜਾਂਦਾ। ਬਾਰਾਂ ਵੱਜ ਕੇ ਚੌਵੀ ਮਿੰਟ ਤੇ ਮੇਰੀ ਵਾਈਫ ਹੈ, ਬ੍ਰਿਸਬੇਨ ਤੋਂ ਆਈ ਹੈ, ਮੈਂ ਉਹਨੂੰ ਰਿਸੀਵ ਕਰਨ ਵਾਸਤੇ ਗਿਆ। ਜਹਾਜ਼ ਲੇਟ ਹੋ ਗਿਆ। ਬਾਰਾਂ ਵੱਜ ਕੇ ਚੌਵੀ ਮਿੰਟ ਤੇ ਤੇ ਸਵਾ ਇੱਕ ਵਜੇ ਅਸੀਂ ਏਅਰਪੋਰਟ ਤੋਂ ਬਾਹਰ ਨਿਕਲੇ। ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਮਲੋਟ ਤੋਂ ਬੁਰਜਾ ਪਿੰਡ ਨਾਲ, ਉਹ ਵੀ ਬ੍ਰਿਸਬੇਨ ਤੋਂ ਆਇਆ ਸੀ ਤੇ ਮੇਰੇ ਬੇਟੇ ਨੇ ਆਖਿਆ ਸੀ ਵੀ ਤੁਸੀਂ ਇਹਨਾਂ ਨੂੰ ਵੀ ਨਾਲ ਲੈ ਚੱਲੋ, ਵੀ ਇੱਕ ਬੰਦੇ ਵਾਸਤੇ ਟੈਕਸੀ ਕਿਵੇਂ ਆਊਗੀ, ਵੀ ਬ- ਮੁਸ਼ਕਲ ਨਾ ਆਵੇ। ਉਹਨੂੰ ਵੀ ਮੈਂ ਨਾਲ ਲੈ ਬਿਠਾਇਆ। ਇਹ ਮੁੰਡਾ ਲਖਵਿੰਦਰ ਸਿੰਘ ਸਾਡਾ ਡਰਾਈਵਰ ਸੀ, ਸਕਿਲਡ ਬੰਦਾ ਸੀ, ਨੌਜਵਾਨ ਮੁੰਡਾ ਸੀ। ਪਹਿਲਾਂ ਮੈਂ ਸਾਰਿਆਂ ਤੋਂ ਕਰਨ ਤੋਂ ਉਹਨੂੰ ਦੱਸ ਦਿੰਦਾ, ਉਹਦਾ ਨੰਬਰ ਵੀ ਮੇਰੇ ਕੋਲੇ ਹੈ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੋਣਾ ਵੀ ਐਡਾ ਸਕਿਲਡ ਮੁੰਡਾ ਆਪਦੀ ਜੋਖਮ ਜ- ਪਾ ਕੇ ਸਾਡੀ ਜਾਨ ਬਚਾਈ ਉਹਨੇ। ਅਸੀਂ ਉੱਥੋਂ ਚੱਲ ਕੇ ਸਵਾ ਇੱਕ ਵਜੇ ਬਾਹਰ ਨਿਕਲ ਕੇ ਸਵਾ ਦੋ ਵਜੇ ਜਿਹੜਾ ਨੈਸ਼ਨਲ ਹਾਈਵੇ ਨੌਂ ਨੰਬਰ ਦੇ ਉੱਤੇ ਹਵੇਲੀ ਹੈ, ਢਾਬਾ ਹੋਟਲ ਅ, ਮੰਨਤ ਹੋਣਾ ਦੇ ਨਾਲ ਕਰਕੇ ਅਸੀਂ ਉੱਥੇ ਬੈਠ ਕੇ ਚਾਹ ਪਾਣੀ ਪੀਤਾ, ਬੈਠੇ ਆਂ। ਸਾਡੇ ਨਾਲ ਦੋ ਮੁੰਡੇ ਹੋਰ ਵੀ ਆ ਕੇ ਬਹਿ ਗਏ ਆ ਨਾਈਟ ਤੇ। ਸਾਨੂੰ ਉਹਨਾਂ ਦਾ ਉਹਨਾਂ ਦੇ ਟੀ-ਸ਼ਰਟਾਂ ਪਾਈਆਂ, ਲੋਅਰਾਂ ਪਾਈਆਂ। ਆਮ ਰੂਟੀਨ ਦੇ ਵਿੱਚ ਅਸੀਂ ਵੀ ਪੀਂਦੇ ਆ, ਉਹਨੇ ਪੀਣਾ ਆ, ਸਾਡਾ ਉਹਨਾਂ ਨਾਲ ਕੋਈ ਮਤਲਬ ਨਹੀਂ ਸੀ ਵੀ ਕਿਵੇਂ ਆ, ਤੁਸੀਂ ਕੀ ਕਰਦੇ ਆ। ਉਹ ਬਾਅਦ ਦੇ ਵਿੱਚ ਸਾਨੂੰ ਦੱਸਦੇ ਆ ਵੀ ਉਹ ਸਾਨੂੰ ਕਿਵੇਂ ਪਤਾ ਲੱਗਿਆ। ਉੱਥੇ ਉਹਨਾਂ ਨੇ ਸਾਨੂੰ, ਅਸੀਂ ਚਾਹ ਪਾਣੀ ਪੀਤਾ, ਬੈਠੇ ਆ। ਅਸੀਂ ਸਵਾ ਦੋ, ਪੌਣੇ ਤਿੰਨ ਜਾਂ ਤਿੰਨ ਦੇ ਆਸੇ-ਪਾਸੇ ਅਸੀਂ ਉਹ ਹੋਟਲ ਛੱਡਤਾ ਤੇ ਅਸੀਂ ਆਪਦੀ ਮੰਜ਼ਿਲ, ਆਪਦੇ ਰਸਤੇ ਪੰਜਾਬ ਘਰ ਵੱਲੇ ਅਸੀਂ ਚੱਲ ਪਏ ਹਾਂ। ਅਜੇ ਵੀਹ ਪੱਚੀ ਕਿਲੋਮੀਟਰ ਹੀ ਅਸੀਂ ਗਏ ਹਾਂ ਤੇ ਪਿੱਛੋਂ ਇੱਕ ਗੱਡੀ ਆਈ ਹੈ, ਜਿਹੜੀ ਸਾਡੇ ਕੋਲ ਵੀ ਸੀਰਾ ਸੀ ਤੇ ਉਹਨਾਂ ਕੋਲੇ ਵੀ ਸੀਰਾ ਸੀ, ਬੜੀਆਂ ਤੇਜ਼ ਲਾਈਟਾਂ। ਉਹਨਾਂ ਨੇ ਸਾਨੂੰ ਚੱਲ ਕੇ ਬਿਲਕੁਲ ਦਿਨ ਅੱਗੇ ਬ੍ਰੇਕ ਮਾਰਤੀ। ਅਸੀਂ ਘਬਰਾ ਗਏ। ਅਸੀਂ ਆਖਿਆ ਵੀ ਇਹ ਕੀ ਹੋ ਗਿਆ, ਵੀ ਕਾਰਨ ਕੀ ਹੈ, ਬ੍ਰੇਕ ਕਿਉਂ ਲ ਮਾਰੀ ਉਹਨੇ, ਸਾਡੀ ਗੱਡੀ ਨੂੰ ਹਿੱਟ ਕਿਉਂ ਕੀਤਾ ਹੈ, ਜਾਂ ਸਾਡੀ ਗਲਤੀ ਹੈ? ਤੇ ਸਾਡੇ ਡਰਾਈਵਰ ਨੇ ਕਿਹਾ ਵੀ ਅੰਕਲ ਜੀ, ਆਪਾਂ ਹੁਣ ਮੌਤ ਦੇ ਪੰਜੇ ਚ ਆ ਗਏ ਹਾਂ, ਆਪਣੇ ਕੋਲੇ ਗੈਰ ਅਨਸਰਾਂ ਨੇ ਅਹ, ਪਿੱਛਾ ਕੀਤਾ ਉਹਨਾਂ ਨੇ, ਉਹ ਆ ਕੇ ਆਪਣੇ ਤੇ ਹਾਵੀ ਹੋ ਗਏ, ਉਹ ਆਪਣਾ ਨੁਕਸਾਨ ਕਰ ਗਏ। ਹੁਣ ਤੁਸੀਂ ਸਬਰ ਰੱਖੋ ਤੇ ਚ- ਅ- ਆਰਾਮ ਨਾਲ ਬਹਿ ਜਾਓ, ਮੈਂ ਜਾਣਾ ਮੇਰਾ ਕੰਮ ਗਿਆ।
ਜੀ।
ਤਕਰੀਬਨ ਉੱਥੋਂ ਅਸੀਂ ਚੱਲੇ ਆਂ। ਜਿਵੇਂ ਜਿਵੇਂ ਵਾਰਦਾਤ ਹੁੰਦੀ, ਕਦੇ ਸੱਜੇ ਮੁੜਿਓ, ਕਦੇ ਖੱਬੇ ਮੁੜਿਓ, ਕਦੇ ਅੱਗੇ, ਕਦੇ ਪਿੱਛੇ, ਹਾਂਸੀ ਤੀਕਰ ਇਹੋ ਸਾਡੇ ਨਾਲ ਵਾਰਦਾਤ ਹੁੰਦੇ ਰਹੀਆਂ। ਤੇ ਸਾਨੂੰ ਇਹ ਡੇਢ ਸੌ ਕਿਲੋਮੀਟਰ ਦੇ ਵਿੱਚ ਇੱਕ ਵੀ ਜਗ੍ਹਾ ਤੇ ਕ- ਪੁਲਿਸ ਕਰਮਚਾਰੀ ਨਹੀਂ ਮਿਲਿਆ, ਜਾਂ ਕੋਈ ਸਿਕਿਉਰਿਟੀ ਨਹੀਂ ਮਿਲੇ, ਜਾਂ ਕੋਈ ਰੇਡ ਕਰਦਾ, ਜਾਂ ਕੋਈ ਸ- ਇਹ ਸ਼- ਸੜਕ ਸੁਰੱਖਿਆ ਫੋਰਸ ਹੈ, ਕੋਈ ਸਾਨੂੰ ਨਹੀਂ ਮਿਲਿਆ ਜਿਸ ਕ- ਦੇ ਅਸੀਂ ਸ਼ਰਨ 'ਚ ਪੈ ਜਾਂਦੇ ਵੀ ਅਸੀਂ ਹੁਣ ਸਾਨੂੰ ਬਚਾਓ, ਬਚਾਓ ਵਾਸਤੇ ਹੈ। ਉੱਥੋਂ ਆ ਕੇ ਜਿਹੜੀ ਆ ਸਾਨੂੰ ਇੱਕ ਨੋਵਾ ਕਾਰ ਮਿਲਿਆ, ਪੀ ਬੀ ਉਨੱਤੀ ਨੰਬਰ ਸੀ, ਅਗਲਾ ਨੰਬਰ ਸਾਥੋਂ ਨਹੀਂ ਪੜਿਆ ਗਿਆ। ਜਦੋਂ ਹਾਂਸੀ ਕੋਲੇ ਆਈ, ਉਹਨੇ ਸਾਨੂੰ ਕੱਟਿਆ ਤੇ ਸਾਨੂੰ ਇਹ ਹੋ ਗਿਆ ਅਸੀਂ ਇਹਦੇ ਮਗਰ ਲਾ ਕੇ ਨਾਲ ਬਚੀਏ। ਜਦੋਂ ਹਾਂਸੀ ਦੇ ਉੱਤੇ ਫਲਾਈਓਵਰ ਦੇ ਗਏ ਆ, ਉਹਨਾਂ ਨੇ ਅੱਗੇ ਹੋ ਕੇ ਕਾਰ ਰੋਕਤੀ ਹੈ।
ਅੱਛਾ ਜੀ।
ਜਦੋਂ ਕਾਰ ਅੱਗੇ ਨੋਵਾ ਰੋਕੀ ਹੈ, ਉਹਦੇ ਮਗਰ ਅਸੀਂ ਆ, ਤੇ ਉਹਨਾਂ ਨੇ ਜਦੋਂ ਰੋਕੀ ਹੈ ਤੇ ਇੱਕਦਮ ਬ੍ਰੇਕ ਮਾਰੇ ਤੇ ਅਸੀਂ ਵੀ ਉੱਥੇ ਖੜੋ ਗਏ ਆ।
ਇਸ ਦੌਰਾਨ ਉਹ ਬੰਦੇ ਵਿੱਚੋਂ ਨਿਕਲਿਆ ਆ, ਵਿੱਚੋਂ ਨਿਕਲ ਉਹਨਾਂ ਦੇ ਬੇਸਬਾਲ ਹੈ, ਨੌਜਵਾਨ ਬੇਸਬਾਲ ਫੜ ਕੇ ਇੱਕ ਉਹਨਾਂ ਨੇ ਡਰਾਈਵਰ ਸਾਈਡ ਤੇ ਫਰੰਟ ਤੇ ਮਾਰਿਆ ਤੇ ਇੱਕ ਨੇ ਮੇਰੇ ਪਿੱਛੇ।
ਕੁਝ ਮਾਰ ਪਿੱਛੇ।
ਹਾਂ, ਜਦੋਂ ਇਹ ਜੇ ਵਾਰਦਾਤਾਂ ਹੋਈਆਂ ਜਾਂਦੀਆਂ ਤੇ ਨੋਵਾ ਵਾਲਿਆਂ ਨੂੰ ਉਹਨਾਂ ਇਸ਼ਾਰਾ ਕਰਦਾ ਵੀ ਤੂੰ ਚੱਲ, ਨੋਵਾ ਵਾਲਾ ਤੁਰ ਗਿਆ ਤੇ ਸਾਡਾ ਜਾਂ ਪਰਮਾਤਮਾ ਨੇ ਜਮਾਂ ਉਹਦੀ ਸਕਿਲਡ ਸੀਗੀ, ਉਹਨੇ ਜਿਹੜਾ ਰਸਤਾ ਚੌੜਾ ਸੀਗਾ ਉੱਥੋਂ ਮੈਂ ਕਿਹਾ ਪੁੱਤ ਪਿੱਛੇ ਮੋੜ, ਹੋ ਕੋਈ ਚਾਰਾ ਨਹੀਂ। ਇਸ ਮੁੰਡੇ ਲਖਵਿੰਦਰ ਨੇ ਦਿੱਲੀ ਵੱਲ ਨੂੰ ਚਾਲੇ ਪਾ ਲਏ। ਅਸੀਂ ਤਕਰੀਬਨ ਜਦੋਂ ਦਿੱਲੀ ਦਾ ਹਾਂਸੀ ਦੀ ਬਾਈਪਾਸ ਤੇ ਸਾਨੂੰ ਉਹਨੇ ਨੰਬਰ ਦਿੱਤਾ ਸੌ ਨੰਬਰ ਤੇ ਵੀ ਤੁਸੀਂ ਰਿੰਗ ਕਰੋ, ਜਿੰਨਾ ਹੋਈ ਜਾਂਦਾ ਰਿੰਗ ਕਰੋ ਤੇ ਮੈਂ ਬੈਕ ਮੁੜਦਾ ਤੇ ਤੁਸੀਂ ਪਰਵਾਹ ਨਾ ਕਰੋ। ਅਸੀਂ ਉੱਥੋਂ ਮੁੜ ਕੇ ਖੱਬੇ ਹੱਥ ਇੱਕ ਪੈਟਰੋਲ ਪੰਪ ਆ ਗਿਆ ਇੰਡੀਅਨ ਆਇਲ ਦਾ, ਅਸੀਂ ਉੱਥੇ ਕਾਰ ਲਾਈ ਹੈ। ਕਾਰ ਲਾ ਕੇ ਤੇ ਦਬਾ ਦਬ ਅਸੀਂ ਉਹਦੇ ਪਿਛਲੇ ਪਾਸੇ ਇੱਕ ਬਾਥਰੂਮ ਸੀ, ਟਾਇਲਟ ਸੀ, ਅਸੀਂ ਚਾਰੇ ਜਣੇ ਉਹਦੇ ਵਿੱਚ ਵੜ ਗਿਆ ਵੀ ਨੁਕਸਾਨ ਜਿਹੜਾ ਹੁੰਦਾ ਹੋ ਜੇ, ਸਾਡੀ ਲਾਈਫ ਹੈ, ਸਾਡੇ ਤੋੜ ਭੱਜ ਤੋਂ ਅਸੀਂ ਬਚ ਗਏ। ਜਿਹੜਾ ਪੁਲਿਸ ਵਾਲਿਆਂ ਨਾਲ ਮੇਰੀ ਗਰਮੋ ਗਰਮੀ ਹੋਈ ਹੈ ਵੀ ਤੁਸੀਂ ਡੇਢ ਘੰਟਾ ਹੋ ਗਿਆ, ਮੇਰੇ ਕੋਲ ਮੈਂ ਸ਼ਾਰਟ ਸਕਰੀਨ ਤੁਹਾਨੂੰ ਦਿੰਦੇ ਜਿਹੜੇ ਉਹਨਾਂ ਦਾ ਨੰਬਰ ਹੈ, ਵੀ ਡੇਢ ਘੰਟਾ ਹੋ ਗਿਆ ਅਸੀਂ ਹਵੇਲੀ ਤੋਂ ਲੈ ਕੇ ਹਾਂਸੀ ਤਿੱਕਰ ਤੁਹਾਨੂੰ ਪਿੱਟਦੇ ਆ ਰਹੇ ਹਾਂ ਵੀ ਸਾਨੂੰ ਸੁਰੱਖਿਆ ਚਾਹੀਦੀ, ਸਾਨੂੰ ਸੁਰੱਖਿਆ ਚਾਹੀਦੀ, ਤੁਹਾਡਾ ਕੋਈ ਪ੍ਰਬੰਧ ਨਹੀਂ ਇੱਥੇ। ਅਸੀਂ ਟੈਕਸ ਕਾਹਦੇ ਵਾਸਤੇ ਭਰਦੇ ਹਾਂ? ਟੈਕਸ ਇਹਨਾਂ ਦੇ ਸ਼ਰਾਬਾਂ ਜਾਂ ਘਰੇ ਜਾਂ ਇਸ ਐਸ਼ ਪਰਸਤੀ ਵਾਸਤੇ ਦਿੰਦੇ ਆ। ਤੁਸੀਂ ਸਾਡੇ ਨਾਲ ਕਰਦੇ ਦੁਰਵਿਵਹਾਰ ਹੈ, ਸਾਨੂੰ ਲੋਕੇਸ਼ਨ ਦੱਸੋ। ਮੈਂ ਕਿਹਾ ਲੋਕੇਸ਼ਨ ਅਸੀਂ ਓਪਰੇ ਬੰਦੇ, ਸਾਨੂੰ ਲੋਕੇਸ਼ਨ ਦਾ ਕੀ ਪਤਾ। ਫਿਰ ਅਸੀਂ ਲੋਕੇਸ਼ਨ ਸ਼ੇਅਰ ਕੀਤੀ। ਜਦੋਂ ਅਸੀਂ ਉਹ ਕਹਿੰਦੇ ਕਿੱਥੇ, ਅਸੀਂ ਆਖਿਆ ਜਿੰਨਾ ਚਿਰ ਫੋਰਸ ਪੈਟਰੋਲ ਪੰਪ ਤੇ ਨਹੀਂ ਹੁੰਦੀ ਅਸੀਂ ਬਾਹਰ ਨਹੀਂ ਨਿਕਲਦੇ। ਜਦੋਂ ਫੋਰਸ ਆਈ ਆ ਅਸੀਂ ਬਾਹਰ ਨਿਕਲੇ ਆ, ਉਹ ਸਾਨੂੰ ਪੁੱਛਦੇ ਵੀ ਕਿੱਧਰ ਨੂੰ ਗਏ, ਅਸੀਂ ਦਿੱਲੀ ਵਾਲੀ ਸਾਈਡ ਕੀਤਾ। ਫੋਰਸ ਨੇ ਦਿੱਲੀ ਵੱਲ ਹੀ ਇਸ਼ਾਰਾ ਨਹੀਂ ਕਿ ਗਏ, ਨਾ ਉਹਨਾਂ ਨੇ ਕੋਈ ਫੋਨ ਕੀਤਾ। ਮੇਰੇ ਨਾਲ ਬੈਠਾ ਸੀ ਦਵਿੰਦਰ ਸਿੰਘ, ਉਹਨੂੰ ਕਹਿੰਦੇ ਜੀ ਤੁਸੀਂ ਸਾਨੂੰ ਬਿਆਨ ਦਿਓ ਵੀ ਅਸੀਂ ਜਦੋਂ ਕੀਤਾ ਤੇ ਪੁਲਿਸ ਫੋਰਸ ਮੌਕੇ ਅੱਜ ਗਈ ਤੇ ਅਸੀਂ ਕੋਈ ਕਾਰਵਾਈ ਨਹੀਂ ਚਾਹੁੰਦੇ। ਮੈਂ ਕਿਹਾ ਯਾਰ ਕਾਰਵਾਈ ਕਿਉਂ ਨਹੀਂ ਚਾਹੁੰਦੇ? ਅਸੀਂ ਕਾਹਦੇ ਬਾਰੇ ਬੈਠੇ ਆਂ, ਕਾਹਦੇ ਮਾਰ ਕੇ ਤੁਹਾਨੂੰ ਸੱਦਿਆ ਹੈ? ਤੁਸੀਂ ਆਪ ਵੇਖੋ ਵੀ ਕਿੰਨਾ ਚਿਰ ਹੋ ਗਿਆ, ਅਸੀਂ ਕਿੰਨੇ ਵਜੇ ਤੋਂ ਲੈ ਕੇ ਕਿੰਨਾ ਚਿਰ ਤੁਹਾਨੂੰ ਰਿੰਗ ਕਰਦੇ ਆ ਵੀ ਸਾਨੂੰ ਸੁਰੱਖਿਆ ਦੀ ਲੋੜ ਆ, ਬਚਾਓ ਬਚਾਓ। ਅਸੀਂ ਹੁਣ ਆਖਦੇ ਸਾਨੂੰ ਸੁਰੱਖਿਆ ਦੀ ਲੋੜ ਨਹੀਂ। ਨਹੀਂ ਜੀ, ਤੁਹਾਨੂੰ ਸੁਰੱਖਿਆ ਕਵਚ ਦੇਤਾ, ਜਿੱਥੇ ਜਾਓ ਅਸੀਂ ਪਹੁੰਚਾਉਣੇ ਆ। ਇੰਨਾ ਕਹਿ ਕੇ ਦੋ ਫੋਰਸ ਫੋਰਸ ਦੀਆਂ ਗੱਡੀਆਂ ਆਈਆਂ ਤੇ ਸਾਨੂੰ ਉਹਨਾਂ ਨੇ ਟੂਲ ਪਲਾਜ਼ੇ ਤੇ ਕਹਿੰਦੇ ਜਾਓ ਜੀ ਹੁਣ ਬਸ ਤੁਸੀਂ ਫ੍ਰੀ ਹੋ। ਮੈਂ ਚਾਹੁੰਦਾ ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਜੇ ਪੰਜਾਬ ਸਰਕਾਰ ਸੁਰੱਖਿਆ ਫੋਰਸ ਦੇ ਸਕਦੀ ਹੈ, ਹਰਿਆਣਾ ਸਰਕਾਰ ਸ਼ੰਭੂ ਦੇ ਤੇ ਕਿਸਾਨਾਂ ਦੇ ਡੰਡੇ ਮਾਰਨ ਨੂੰ, ਗੋਲੀਆਂ ਨਾਲ ਭੰਨਣ ਨੂੰ, ਗੋਲੀਆਂ ਮਾਰਨ ਨੂੰ ਤਾਂ ਉਹਨਾਂ ਕੋਲੇ ਸੁਰੱਖਿਆ ਹੈਗੀ ਹੈ। ਤੇ ਜਿਹੜੇ ਟੈਕਸ ਬੀਅਰਰ ਹੈ, ਜਿਹੜੇ ਅਸੀਂ ਹਜ਼ਾਰਾਂ ਰੋਜ਼ ਟੈਕਸ ਉਹਨਾਂ ਦੇ ਹੋਟਲਾਂ ਨੂੰ ਦਿੰਨੇ ਆ, ਉਹਨਾਂ ਦੇ ਹਾਈਵੇ ਨੂੰ ਦਿੰਨੇ ਆ, ਟੈਕਸ ਭਰਦੇ ਆ, ਕਿੰਨੀਆਂ ਵਿੱਚ ਲੱਗੇ ਬੈਰੀਅਰ ਲੱਗੇ, ਟੋਲ ਪਲਾਜ਼ੇ ਲੱਗੇ, ਉਹਨਾਂ ਦੀ ਸੁਰੱਖਿਆ ਵਾਸਤੇ ਇਹਨਾਂ ਦੇ ਕੋਈ ਪੈਸਾ ਨਹੀਂ, ਕੋਈ ਇਹਨਾਂ ਵਾਸਤੇ ਤਾਂ ਪੈਸਾ ਨਹੀਂ ਚਾਹੀਦਾ। ਕੀ ਇਹਨਾਂ ਸਾਡੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ? ਕੀ ਇੰਨਾ ਪਿਆਰ ਕਰਾਂਗੇ? ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਵੀ ਸੀ। ਮੈਂ ਟਿਕਰੀ ਬਾਰਡਰ ਦੇ ਉੱਤੇ ਤਿੰਨ ਸੌ ਅਠੱਤਰ ਦਿਨ ਬਾਰਡਰ ਰਿਹਾ, ਪਰ ਮੇਰਾ ਮਨ ਇੰਨਾ ਨਹੀਂ ਡਰਿਆ ਸੀਗਾ। ਸਾਡੇ ਕੋਲ ਆਉਂਦੇ ਸੀ ਆਰਐਸਐਸ ਦੇ ਬੰਦੇ ਆਉਂਦੇ ਸੀ, ਝੁੱਗੀਆਂ ਨੂੰ ਜਾਲਣ ਵਾਲੇ ਆਉਂਦੇ ਸੀਗੇ, ਡੰਡੇ ਲੈ ਕੇ ਆਉਂਦੇ ਸੀਗੇ, ਪਰ ਮੈਂ ਦਿਲ ਕਾਇਮ ਰੱਖਿਆ ਸੀ। ਪਰ ਜਿਹੜਾ ਇਹ ਕਾਂਡ ਹੈ, ਇਹ ਮੇਰੇ ਵਾਸਤੇ ਜਿਹੜਾ ਉਹ ਸੀਨ ਹੈ, ਮੈਂ ਆਪਦੀ ਜ਼ਿੰਦਗੀ 'ਚ ਨਹੀਂ ਭੁਲਾ ਸਕਦਾਗਾ। ਜਿਹੜੀ।